ਜਾਰੀ ਕੀਤਾ ਟੂਰਨਾਮੈਂਟ ਦਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਇੱਥੇ ਮੀਡੀਆ ਦਾ ਕਵਰਿੰਗ ਕਰਨ 'ਤੇ ਬਹੁਤ ਬਹੁਤ ਧੰਨਵਾਦ। ਪਿੰਡ ਈਸੜੂ ਦੇ ਪਲੇ ਗਰਾਊਂਡ ਦੇ ਵਿੱਚ ਅੱਜ ਇੱਕ ਪੋਸਟਰ ਰਿਲੀਜ਼ ਕਰ ਰਹੇ ਹਾਂ ਸ਼ਹੀਦ ਕਰਨੈਲ ਸਿੰਘ ਦੀ ਯਾਦ ਦੇ ਵਿੱਚ। ਇੱਥੇ ਟੂਰਨਾਮੈਂਟ ਕਰਾਇਆ ਜਾ ਰਿਹਾ, 18ਵਾਂ ਟੂਰਨਾਮੈਂਟ ਹੈ। ਹਰ ਸਾਲ ਇੱਥੇ ਦੇ ਪਿੰਡ ਵਾਸੀ ਅਤੇ ਨਾਲ ਦੇ ਨਗਰ ਹੋਰ ਪਿੰਡਾਂ ਦੇ ਵਾਸੀ ਵੀ ਇੱਥੇ ਕਾਫੀ ਮਾਤਰਾ ਵਿੱਚ ਸਹਿਯੋਗ ਦਿੰਦੇ ਨੇ ਅਤੇ ਪਿਛਲੇ ਸਾਲ ਵੀ ਮੈਂ ਇੱਥੇ ਆਇਆ ਸੀ, ਬੜਾ ਮਨ ਠੀਕ ਲੱਗਿਆ, ਬਹੁਤ ਅੱਛਾ ਲੱਗਿਆ ਕਿ ਅੱਜ ਦੇ ਸਮੇਂ ਦੇ ਵਿੱਚ ਖੇਡਾਂ ਦੇ ਰੁਝਾਨ ਦੇ ਵਿੱਚ ਇੱਕ ਬਹੁਤ ਬੜਾ ਯੋਗ ਹੈ। ਇਸ ਦੇ ਨਾਲ ਸਾਨੂੰ ਸਾਡੀਆਂ ਜਿਹੜੀਆਂ ਕੁਰਹਿਤਾਂ ਨੇ ਉਹਨਾਂ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਅਸੀਂ ਆਪਣੇ ਜਿਹੜਾ ਨਸ਼ਿਆਂ ਤੋਂ ਮੁਕਤ ਰਹੀਏ ਅਤੇ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ ਖੇਡਾਂ, ਜੋ ਸਾਡੇ ਮੁੱਖ ਮੰਤਰੀ ਪ੍ਰਧਾਨ ਜਿਹੜੇ ਨੇ ਉਹਨਾਂ ਨੇ ਵੀ ਕਿਹਾ ਕਿ ਖੁਸ਼ਹਾਲ ਪੰਜਾਬ ਦੇ ਸਿਰਜਣ ਲਈ ਖੇਡਾਂ 'ਚ ਹਿੱਸਾ ਲਓ।
ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗਲਤਾਨ ਹੁੰਦੀ ਹੈ, ਉਹਨੂੰ ਕੀ ਸੰਦੇਸ਼ ਦੇ ਰਹੇ ਹੋ ਵੀ ਜਿਹੜੀਆਂ ਖੇਡਾਂ ਦੇ ਵਿੱਚ ਪ੍ਰੇਰਿਤ ਹੋ ਕੇ ਆਉਣ?
ਦੇਖੋ, ਜਿਹੜਾ ਇਹ ਖੇਡਾਂ ਦਾ ਰੁਝਾਨ ਹੈ, ਇਹਦੇ ਵਿੱਚ ਇੱਕ ਤਾਂ ਤੁਸੀਂ ਨਿਰੋਗ ਆਪਣਾ ਸਰੀਰ ਨੂੰ ਰੱਖ ਸਕਦੇ ਹੋ। ਨੰਬਰ 2 'ਤੇ ਜਿਹੜੇ ਨਸ਼ੇ ਨੇ, ਇਹ ਆਪਾਂ ਨੂੰ ਪਤਾ ਹੈ ਕਿ ਕਿੰਨੀ ਹੁਣ ਜਿਹੜੀ ਲੋਕ ਇਸ ਵਿੱਚ ਗੁਲਤਾਨ ਹੋ ਰਹੇ ਨੇ। ਪੇਰੈਂਟਸ ਨੂੰ ਪਤਾ ਸਾਰਿਆਂ ਨੂੰ, ਜਿਨ੍ਹਾਂ ਦੇ ਬੱਚੇ ਗਲਤ ਰਾਹ 'ਤੇ ਚੱਲ ਗਏ, ਕੀ ਆਪਣੇ ਸਮਾਜ ਨੂੰ ਸੇਧ ਦੇਣਗੇ। ਖੇਡਾਂ ਦੇ ਵਿੱਚ ਤੁਸੀਂ ਹਿੱਸਾ ਲਓਗੇ ਤਾਂ ਚੰਗੇ ਸਮਾਜ ਦੀ ਸੇਧ ਦਓਗੇ ਅਤੇ ਆਪਣੇ ਪਿੰਡ ਦੀ ਨਗਰ ਦੀ ਖੁਸ਼ਹਾਲੀ ਵੱਲ ਤੁਹਾਡਾ ਸਹਿਯੋਗ ਬਣੂਗਾ।
ਈਸੜੂ ਪਿੰਡ ਹੈ ਜੀ ਸਾਡਾ।
ਅੱਜ ਤੁਸੀਂ ਮਤਲਬ ਜਿਹੜਾ ਟੂਰਨਾਮੈਂਟ ਦਾ ਪੋਸਟਰ ਜਾਰੀ ਕੀਤਾ ਹੈ, ਕੀ ਕੀ ਹੋਏਗਾ ਇਹਦੇ ਵਿੱਚ?
ਇਹ ਸਰ ਸਾਡੇ ਗੋਆ ਦੇ ਮਹਾਨ ਸ਼ਹੀਦ ਕਰਨੈਲ ਸਿੰਘ ਈਸੜੂ ਦੇ ਨਗਰ ਵਾਸੀ ਸਨ। ਉਹਨਾਂ ਦੀ ਯਾਦ ਵਿੱਚ ਅਸੀਂ ਹਰ ਸਾਲ 68ਵਾਂ ਸ਼ਾਨਦਾਰ ਟੂਰਨਾਮੈਂਟ ਕਰਵਾ ਰਹੇ ਹਾਂ। ਪਿਛਲੀ ਵਾਰ ਵੀ 67ਵਾਂ ਟੂਰਨਾਮੈਂਟ ਅਸੀਂ ਕਰਵਾਇਆ ਸੀਗਾ। ਬਹੁਤ ਵਧੀਆ ਸੰਗਤਾਂ ਨੇ ਸਾਨੂੰ ਸਹਿਯੋਗ ਕੀਤਾ। ਸਾਨੂੰ ਉਮੀਦ ਹੈ ਵੀ ਇਸ ਵਾਰ ਵੀ ਸਾਨੂੰ ਉਹ ਵੱਧ ਚੜ੍ਹ ਕੇ ਇਸੇ ਤਰ੍ਹਾਂ ਸਹਿਯੋਗ ਦੇਣਗੇ।
ਕੀ ਕੀ ਨਾਮ ਰੱਖੇ ਗਏ ਨੇ, ਕੀ ਕੀ ਹੋਵੇਗਾ, ਕਿਹੜੇ ਕਿਹੜੇ ਕਬੱਡੀ ਕੱਪ ਕੀ ਹੈ,
ਇਹ ਫੁੱਟਬਾਲ ਕਲੱਬ ਦਾ ਪਹਿਲਾ ਇਨਾਮ 71,000 ਰੁਪਈਆ, ਦੂਜਾ 51,000 ਰੁਪਈਆ। ਇਸੇ ਤਰ੍ਹਾਂ ਕਬੱਡੀ ਦਾ ਪਹਿਲਾ ਇਨਾਮ 71,000 ਅਤੇ ਕਬੱਡੀ ਦਾ ਦੂਜਾ ਇਨਾਮ 51,000 ਰੁਪਈਆ ਕੀਤਾ ਜੀ।
ਕਿੰਨੀਆਂ ਟੀਮਾਂ ਭਾਗ ਲੈਣਗੀਆਂ,
ਇਸ ਵਿੱਚ ਜੀ ਅਸੀਂ 32 ਟੀਮਾਂ ਫੁੱਟਬਾਲ ਦੀਆਂ ਐਂਟਰ ਕਰਾਂਗੇ ਅਤੇ 16 ਟੀਮਾਂ ਕਬੱਡੀ ਦੀਆਂ।
ਇਨਾਮ ਕਿਹੋ ਜਿਹੇ ਰੱਖੇ ਗਏ ਨੇ,
ਇਨਾਮ ਪਹਿਲਾ ਇਨਾਮ 71,000 ਰੁਪਈਆ ਪਲੱਸ ਕੱਪ ਅਤੇ ਸੈਕਿੰਡ ਇਨਾਮ 51,000 ਰੁਪਈਆ। ਫੁੱਟਬਾਲ ਅਤੇ ਕਬੱਡੀ ਨੂੰ ਇੱਕੋ ਜਿਹਾ ਇਨਾਮ ਦਿੱਤਾ ਜਾਵੇਗਾ।
ਐਡਰੈਸ ਕੀ ਹੈ, ਕਿੱਥੋਂ ਇਹ ਪ੍ਰੋਗਰਾਮ ਹੋ ਕਿੱਥੇ ਰਿਹਾ?
ਇਹ ਜੀ ਪਿੰਡ ਈਸੜੂ ਵਿੱਚ ਸ਼ਹੀਦ ਕਰਨੈਲ ਸਿੰਘ ਸਪੋਰਟਸ ਕਲੱਬ ਵੱਲੋਂ ਅਸੀਂ ਟੂਰਨਾਮੈਂਟ ਕਰਵਾ ਰਹੇ ਹਾਂ।
ਦੇ ਮੀਡੀਆ ਦਾ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਸਰ ਤੁਹਾਡਾ?
ਅਤੇ ਚਰਨਜੀਤ ਸਿੰਘ ਆ ਜੀ।
ਸਰ, ਕੀ ਪ੍ਰੋਗਰਾਮ ਹੈ, ਕੀ ਕੀ ਖੇਡਾਂ ਨੇ, ਕੀ ਕੀ ਇਵੈਂਟ ਰੱਖੇ ਹੋਏ ਨੇ?
ਗੋਆ ਦੇ ਮਹਾਨ ਸ਼ਹੀਦ ਸ਼ਹੀਦ ਕਰਨੈਲ ਸਿੰਘ ਦੀ ਯਾਦ ਵਿੱਚ ਹਰ ਸਾਲ ਇੱਥੇ ਟੂਰਨਾਮੈਂਟ ਖੇਡ ਮੇਲਾ ਕਰਵਾਇਆ ਜਾਂਦਾ ਵੱਡਾ, ਜਿਹਦੇ ਵਿੱਚ ਫੁੱਟਬਾਲ ਕਲੱਬ ਅਤੇ ਕਬੱਡੀ ਕਲੱਬ ਖੇਡਦੇ ਨੇ ਜੀ ਅਤੇ 11, 12, 13, 14, 15 ਤਰੀਕ 4 ਦਿਨ ਇਹ ਟੂਰਨਾਮੈਂਟ ਚੱਲਦਾ, ਜਿਸ ਵਿੱਚ ਵੱਡੇ ਇਨਾਮ ਦਿੱਤੇ ਜਾਂਦੇ ਨੇ ਅਤੇ ਸਰਕਾਰ ਦਾ ਬਹੁਤ ਸਹਿਯੋਗ ਆ। ਪਿਛਲੇ ਸਮੇਂ ਤੋਂ ਗਰਾਊਂਡ ਦੀ ਕੇਅਰ ਵਾਸਤੇ ਜੋ ਲਾਈਟਾਂ ਪਈਆਂ ਸੀ ਅਤੇ ਉਹਦੇ ਲਈ ਪੈਂਡਿੰਗ ਪਈਆਂ ਸੀਗੀਆਂ, ਉਹ ਸਰਕਾਰ ਦੇ ਸਹਿਯੋਗ ਨਾਲ ਇਸ ਵਾਰ ਲੱਗ ਰਹੀਆਂ ਨੇ, ਜੋ ਪਿਛਲੀਆਂ ਸਰਕਾਰਾਂ ਦੀਆਂ ਲਿਆ ਕੇ ਇੱਕ ਸਾਈਡ 'ਤੇ ਪੋਲ ਸਿੱਟੇ ਪਏ ਸੀ 3-4 ਸਾਲ ਤੋਂ, ਸਾਡਾ ਸਰਕਾਰ ਸਹਿਯੋਗ ਦੇ ਰਹੀ ਆ। ਅੱਗੋਂ ਵੀ ਅਸੀਂ ਕੁਛ ਨਾ ਕੁਛ ਗਰਾਊਂਡ ਵਾਸਤੇ ਜਾਂ ਨਗਰ ਵਾਸਤੇ ਇਸ ਵਾਰ ਮੰਗ ਕਰਾਂਗੇ।
ਮੁੱਖ ਮਹਿਮਾਨ ਦੇ ਤੌਰ ਤੇ ਕੌਣ ਪਹੁੰਚ ਰਹੇ ਨੇ?
ਖਿਡਾਰੀਆਂ ਤੇ
ਮੁੱਖ ਮਹਿਮਾਨ ਦੇ ਤੌਰ 'ਤੇ CM ਸਾਹਿਬ ਪਹੁੰਚ ਰਹੇ ਨੇ। ਉਹ ਦੇਖੋ ਵੀ ਹੁਣ ਸਾਨੂੰ ਗਰਾਊਂਡ 'ਚ ਆਉਣ ਦਾ ਪ੍ਰੋਗਰਾਮ ਦਿੰਦੇ ਨੇ। ਉਹ CM ਸਾਹਿਬ ਹਰੇਕ ਸਾਲ 15 ਅਗਸਤ ਨੂੰ ਈਸੜੂ ਪਹੁੰਚਦੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਲਈ।
ਖਿਡਾਰੀਆਂ ਤੇ ਦਰਸ਼ਕਾਂ ਲਈ ਕਿਹੋ ਜਿਹੀਆਂ ਸਹੂਲਤਾਂ ਦਾ ਕੋਈ ਪ੍ਰਬੰਧ ਕੀਤਾ ਹੈ?
ਨਹੀਂ, ਪ੍ਰਬੰਧ ਅਸੀਂ ਸਾਰੇ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਟੂਰਨਾਮੈਂਟ ਚੱਲਦਾ, ਸਾਰੇ ਪ੍ਰਬੰਧ ਹੁੰਦੇ ਨੇ ਇੱਥੇ ਅਤੇ ਸਾਰਾ ਅਰੇਂਜਮੈਂਟ ਹੁੰਦਾ, ਉਹ ਪ੍ਰਬੰਧਕ ਕਮੇਟੀ ਕਰਦੀ ਆ ਪਿੰਡ ਦੇ NRIਆਂ ਦੇ, ਪਿੰਡ ਦੇ ਸਹਿਯੋਗ ਨਾਲ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ। ਠੀਕ ਹੈ ਜੀ, ਧੰਨਵਾਦ।